ਕਿਹੜਾ ਪਿੰਡ ਹੈ ਜੀ?
ਲਹਿਲੀ ਕਲਾਂ।
ਠੀਕ ਹੈ ਜੀ, ਇਹ ਕੀ ਗੱਲਬਾਤ ਹੋਈ ਘਰ ਦੇ ਵਿੱਚ ਇੱਕ ਤੁਹਾਡੇ ਬ੍ਰਦਰ?
ਆਹ ਹਾਂ ਇਹ ਕ- ਕੰਧ ਦਾ ਦ- ਦੂ- ਦੂਜਾ ਸੀ, ਕਹਿੰਦਾ ਮੈਂ ਉਹਦੇ ਕਰਕੇ ਮਾਰਿਆ।
ਜੀ ਜੀ।
ਹੋਰ ਸਾਡੇ ਨਾਲ ਕੋਈ ਨਾ ਅਸੀਂ ਗਾਲ ਕੱਢੀ ਨਾ ਉਹਨੂੰ ਗਾਲ ਕੱਢੀ। ਉਹ ਤਾਂ ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਜਾ ਦੇਖੋ, ਤਾਂ ਉਹ ਉਸਲੇ ਖਤਮ ਹੋਇਆ ਹੋਇਆ ਸੀਗਾ।
ਕੀ ਗੱਲ ਹੋਈ ਸੀ? ਘਰੋਂ ਕਹਿੰਦੇ ਰੋਟੀ ਖਾ ਕੇ ਗਏ।
ਰੋਟੀ ਖਾ ਕੇ ਗਿਆ ਉਹ ਆਪ ਜਾ ਕੇ। ਹੁਣ ਜਿੱਦਾਂ ਤੂੰ ਯਾਰ ਦੋਸਤ ਮੁੰਡਾ ਵੀ ਸਾਡਾ ਗੁਆਂਢੀ ਸੀਗਾ, ਇਹਨੇ ਘੰਟਾ ਦੋ- ਡ- ਡੇਢ ਡੇਢ ਗੱਲਾਂ ਬਾਤਾਂ ਕ- ਕਰਦੇ ਹਨ, ਰੋਜ਼ ਹੀ ਕ- ਕਰਦੇ ਸੀਗੇ।
ਜੀ। ਠੀਕ ਹੈ ਜੀ।
ਬਸ ਉਹ ਉਹ ਫਿਰ ਹਾਂ ਜਿਸਲੇ ਉਹ ਘਰ ਨੂੰ ਚਲ ਗਿਆ, ਇਹ ਇਹ ਨਹੀਂ ਪਤਾ ਉਹ ਕਿ ਇਹ ਦਰਵਾਜ਼ਾ ਲਾਉਂਦੇ ਦੇ ਇਹਦੇ ਸੱਟਾਂ ਮਾ- ਮਾਰੀਆਂ ਕ- ਪਹਿਲਾਂ।
ਠੀਕ ਹੈ। ਕੀ ਮਾਰਿਆ ਕੀ, ਕੁਛ ਪਤਾ ਲੱਗਾ?
ਦਾਤ ਸੀਗਾ ਜੀ।
ਹੂੰ ਹੂੰ ਹੂੰ।
ਕਿੰਨੇ ਵਾਰ ਕੀਤੇ, ਕੁਛ ਪਤਾ ਬਜ਼ੁਰਗ?
ਇੱਕ ਉਹਦੇ ਮ- ਮ- ਮਗਰ ਸੀਗਾ, ਦ- ਦੋ ਤਿੰਨ ਇੱਥੇ ਸੀ।
ਨਹੀਂ।
ਕੀ ਰੌਲਾ ਕੀ ਸੀਗਾ ਜੀ?
ਉਹ ਕਾਂ- ਅ- ਕਾਰਨ ਉਹ ਡੇਕ ਡੇਕਾਂ ਦਾ ਸੀ ਵੀ ਕੰਧ ਦਾ ਵੀ ਮ- ਦੂਜਾ ਹੋਰ ਕਾਰਨ ਸਾਡੇ ਕੋਲ ਵੰਡ ਵਡਾਈਆਂ ਨਹੀਂ ਸੀ, ਕੋਈ ਦੂਜੀ ਨਹੀਂ ਸੀ।
ਕੀ ਕਾਰਨ ਕਾਰਨ ਕੀ ਬਣਿਆ ਮੇਨ? ਇਹ ਕਿੱਥੋਂ ਦਾ ਰਹਿਣ ਵਾਲਾ ਜਿਹਨੇ ਮਾਰਿਆ ਜੀ?
ਇਹ ਵੀ ਲਹਿਲੀ ਕਲਾਂ ਦਾ ਹੀ ਆ।
ਫੜ ਲਿਆ ਪੁਲਿਸ ਨੇ ਜੀ?
ਹਾਂ, ਫੜਿਆ ਆ।
ਇਹ ਗੁਆਂਢੀ ਹੈ ਜੀ ਇਹ ਵੀ?
ਆਹ ਇੱਕ ਘਰ ਛੱਡ ਕੇ ਆ।
ਇਹਦੀ ਕਿੰਨੀ ਕੁ ਉਮਰ ਹੈ?
ਤੀਹ ਕੁ ਸਾਲ ਦੀ ਹੋਊ।
ਕੀ ਨਾਮ ਹੈ ਜੀ ਇਹ ਮੁੰਡੇ ਦਾ?
ਉਦਾਂ ਦਾ ਜੀ ਭੌਂਟਾ ਕਰਕੇ ਸਾਡੇ ਨਾਂ ਦਾ ਸਾਨੂੰ ਵੀ ਨਹੀਂ ਪਤਾ। ਹਾਂਜੀ, ਸੁਖਚੈਨ ਸਿੰਘ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕੀ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਇਨਸਾਫ ਮਿਲ ਜਵੇ, ਹੋਰ ਅਸੀਂ ਕੀ ਲੈ ਲੈਣਾ ਅਸੀਂ ਤਾਂ ਕਿਹੜਾ ਦ- ਦ- ਦੂਜਾ ਆ।
ਤੁਹਾਡੇ ਭਰਾ ਦੀ ਜਿਹਦੀ ਡੈਥ ਹੋਈ, ਉਹਦੀ ਫੈਮਿਲੀ ਵਗੈਰਾ ਚ ਕੌਣ ਹੈ?
ਕੋਈ ਨਹੀਂ।
ਬਹਿਓ ਨਹੀਂ ਸੀਗੇ?
ਨਹੀਂ।
ਤੇ ਉਹ ਹਵੇਲੀ ਰਹਿੰਦੇ ਸੀਗੇ ਜੀ?
ਉਹ ਹਵੇ ਰੋਟੀ ਖਾ ਕੇ ਹਵੇਲੀ ਆ ਜਾਣਾ ਦ- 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 ਦੂਜਾ ਆ।
ਨਾਮ ਕਿਆ ਸੀ ਉਹਨਾਂ ਦਾ?
ਮਨਜੀਤ ਸਿੰਘ।
ਉਮਰ ਕਿੰਨੀ ਸੀ?
ਸਤਾਹਠ ਅਠਾਹਠ ਪੈਣ ਹੋਊਗੀ ਜੀ।
ਠੀਕ ਹੈ ਜੀ। ਕਾ- ਕਿੰਨੇ ਕੁ ਵਜੇ ਦੀ ਗੱਲ ਹੈ ਕੱਲ੍ਹ ਦੀ?
ਨੌ ਸਾਢੇ ਨੌ ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਰਾਤ ਦੇ।
ਹਾਂਜੀ।
ਜੀ ਸਰ, ਇੱਕ ਚੱਬੇਵਾਲ ਦੇ ਪਿੰਡ ਅਹ, ਲਹਿਲੀ ਕਲਾਂ ਤੋਂ ਕਤਲ ਦਾ ਮਾਮਲਾ ਆਇਆ ਜੀ, ਕੀ ਪੂਰਾ ਮੈਟਰ ਹੈ ਤੇ ਕੀ ਹੁਣ ਕਾਰਵਾਈ ਫਰਦਰ ਕੀਤੀ ਜਾ ਰਹੀ ਹੈ?
ਸਾਨੂੰ ਇੱਕ ਲਹਿਲੀ ਪਿੰਡ ਤੋਂ ਅਹ, ਫੋਨ ਤੇ ਇਨਫੋਰਮੇਸ਼ਨ ਆਈ ਸੀ ਰਾਤੀ, ਤੇ ਉਹਦੇ ਵਿੱਚ ਅਸੀਂ ਅਹ, ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ, ਪਿੰਡ ਲਹਿਲੀ ਕਲਾਂ, ਇਹਨੂੰ ਅਹ, ਇਹ ਡੈੱਡ ਬੋਡੀ ਲੈ ਕੇ ਤੇ ਅਸੀਂ ਕੱਲ ਸਿਵਲ ਹਸਪਤਾਲ 'ਚ ਜਮ੍ਹਾਂ ਕਰਾਈ ਆ। ਤੇ ਇਹਦੇ ਵਿੱਚ ਅਸੀਂ ਇੱਕ ਸੁਖਚੈਨ ਸਿੰਘ ਅਹ, ਨਾਂ ਦੇ ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਅਹ, ਪੁੱਛਗਿੱਛ ਲਈ ਲਿਆਂਦਾ। ਬਾਕੀ ਤਫਤੀਸ਼ ਚੱਲ ਰਹੀ ਆ। ਜੋ ਵੀ ਇਹਦੇ ਵਿੱਚ ਅੱਗੇ ਆਇਆ ਤੇ ਅਹ, ਇਹਦੇ ਵਿੱਚ ਦੱਸ- ਤੁਹਾਨੂੰ ਦੱਸਿਆ ਜਾਊਗਾ।
ਕੁਛ ਲੱਗਿਆ ਪਤਾ ਕਾਰਨ ਕੀ ਹੋਇਆ ਕਤਲ ਕਰਨ ਦਾ? ਮੁੱਢਲੀ
ਕਾਰਨ ਅਜੇ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਚੀਜ਼ ਦੇ ਨਾਲ ਬਾਤ ਤੇ?
ਇਹ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਜੋ ਵੀ ਉਹਨੇ ਬਰਾਮਦ ਕਰਵਾਇਆ ਤੇ ਉਹ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ।
ਇਕੱਲਾ ਹੀ ਵੇਚਦੇ ਸੀ?
ਇਹ ਅਜੇ ਤੱਕ ਇਹ ਇਕੱਲਾ ਹੀ ਦੱਸਦਾ ਜੀ।